The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ ਅਦਬ ਨਾਲ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਜਿਹੜਾ ਐਪੀਸੋਡ ਲੈ ਕੇ ਹਾਜ਼ਰ ਹੋ ਰਹੇ ਹਾਂ, ਉਹ ਹੈ ਇੱਕ ਉਸ ਅਜ਼ੀਮ ਸ਼ਖਸੀਅਤ ਬਾਰੇ ਜਿਨ੍ਹਾਂ ਨੇ ਇੱਕ ਸਧਾਰਨ ਪਰਿਵਾਰ ਵਿੱਚ ਪੈਦਾ ਹੋ ਕੇ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਔਰ ਬਲੇਰ ਵਿੱਦਿਆ ਜਿਹੜੀ ਹੈ ਬਲਾਈਂਡਸ ਲਈ, ਉਹਦੇ ਵਾਸਤੇ ਤੇ ਕਿਤਾਬੀ ਤੌਰ 'ਤੇ ਵੀ ਬਹੁਤ ਕੰਮ ਕੀਤਾ ਔਰ ਬਹੁਤ ਵੱਡਾ ਨਾਂ ਪੈਦਾ ਕਰਕੇ ਗਏ ਪੰਜਾਬ ਵਿੱਚ। ਕਿਉਂਕਿ ਅੱਗੇ ਵੀ ਮੈਂ ਕੋਟ ਕਰਦਾ ਰਿਹਾ, ਪ੍ਰੋਫੈਸਰ ਪੂਰਨ ਸਿੰਘ ਜੀ ਮਹਾਨ ਫਿਲਾਸਫਰ ਕਹਿੰਦੇ ਨੇ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਜਗ੍ਹਾ ਜਗ੍ਹਾ 'ਤੇ ਧਾਰਮਿਕ ਸਥਾਨ ਨੇ। ਅਤੇ ਜਦੋਂ ਆਪਾਂ ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਜਾਂਦੇ ਹਾਂ ਅਤੇ ਅੱਗੇ ਇੱਕ ਪਿੰਡ ਆਉਂਦਾ ਰਿਹਾਣਾ ਜੱਟਾਂ, ਉਹਦੇ ਇੱਧਰੋਂ ਜਾਈਏ ਫਗਵਾੜੇ ਵੱਲੋਂ ਤਾਂ ਸੱਜੇ ਪਾਸੇ ਭੁੱਲਾ ਰਾਈ ਪਿੰਡ ਹੈ ਅਤੇ ਖੱਬੇ ਪਾਸੇ ਡੁਮੇਲੀ ਹੈ। ਬਹੁਤ ਵੱਡਾ ਪਿੰਡ ਹੈ ਰਿਹਾਣਾ ਜੱਟਾਂ ਵੀ, ਡੁਮੇਲੀ ਵੀ ਅਤੇ ਭੁੱਲਾ ਰਾਈ ਵੀ। ਭੁੱਲਾ ਰਾਈ ਵਿੱਚ ਜਿਹਨਾਂ ਬਾਰੇ ਗੱਲ ਕਰਨ ਲੱਗੇ ਸੰਤ ਸਰਵਣ ਸਿੰਘ ਜੀ ਗੰਧਰਵ, ਉਹਨਾਂ ਦਾ ਜਨਮ ਹੋਇਆ ਇੱਕ ਸਧਾਰਨ ਕਿਰਤੀ ਰਾਮਗੜ੍ਹੀਆ ਪਰਿਵਾਰ ਵਿੱਚ। ਬਚਪਨ ਵਿੱਚ ਹੀ ਸਨ ਜਦੋਂ ਨਾਮੁਰਾਦ ਬਿਮਾਰੀ ਨੇ ਅੱਖਾਂ ਦੀ ਲੋ ਖੋਹ ਲਈ। ਪਰ ਅੱਖਾਂ ਦੀ ਲੋ ਤਾਂ ਖੋਹ ਲਈ ਕੁਦਰਤ ਨੇ, ਪਰ ਉਹਨਾਂ ਨੂੰ ਬਹੁਤ ਮਹਾਨਤਾ ਦੇਣੀ ਸੀ, ਬਖਸ਼ਿਸ਼ ਕਰਨੀ ਸੀ, ਮਿਹਰ ਕਰਨੀ ਸੀ, ਇਨਾਇਤ ਕਰਨੀ ਸੀ ਉਹਨਾਂ 'ਤੇ। ਇਸ ਕਰਕੇ ਗਿਆਨ ਦੇ ਨੇਤਰ ਖੋਲ੍ਹ ਦਿੱਤੇ। ਅਤੇ ਬਚਪਨ ਵਿੱਚ ਹੀ ਮਾਂ ਬਾਪ ਨੇ ਥੋੜ੍ਹਾ ਚਿਰ ਆਪਣੇ ਕੋਲ ਰੱਖਿਆ। ਫਿਰ ਜਦੋਂ ਹੋਸ਼ ਸੰਭਾਲਣ ਵਾਲੇ ਹੋ ਗਏ ਤੇ ਦੇਖਿਆ ਵੀ ਇਹਦੀ ਰੁਚੀ ਵੀ ਹੁਣ ਕਿੱਧਰ ਹੈ, ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦੇ। ਅਤੇ ਜਿਹੜਾ ਮੈਂ ਕਿਹਾ ਭੁੱਲਾ ਰਾਈ ਤੋਂ ਫਿਰ ਆਏ ਮਾਂ ਬਾਪ ਇਹਨਾਂ ਨੂੰ ਲੈ ਕੇ ਡੁਮੇਲੀ। ਡੁਮੇਲੀ ਉਹ ਪਵਿੱਤਰ ਸਥਾਨ ਹੈ। ਇੱਕ ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਗੁਰਦੁਆਰਾ ਇਤਿਹਾਸਕ ਹੈ। ਇੱਕ ਉੱਥੇ ਬਹੁਤ ਬੰਦਗੀ ਵਾਲੇ ਮਹਾਂਪੁਰਖ ਹੋਏ ਨੇ ਸੰਤ ਬਾਬਾ ਜਵਾਲਾ, ਸੰਤ ਬਾਬਾ ਦਲੀਪ ਸਿੰਘ ਜੀ ਡੁਮੇਲੀ ਵਾਲੇ। ਜਿਹੜੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ ਨੇ, ਜਿਹਨਾਂ ਦੀ ਬਹੁਤ ਮਾਨਤਾ ਹੈ, ਅਤੇ ਸੰਤ ਬਾਬਾ ਦਲੀਪ ਸਿੰਘ ਡੁਮੇਲੀ ਵਾਲੇ ਇਹ ਆਪਸ ਵਿੱਚ ਹੀ ਬਹੁਤ ਮਿੱਤਰ ਸਨ।
ਕਈ ਕਈ ਦਿਨ ਆ ਕੇ ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ ਨੇ ਇਹਨਾਂ ਕੋਲ ਟਿਕਣਾ ਅਤੇ ਇਹਨਾਂ ਨੇ ਇਕੱਠੇ ਮਿਲ ਕੇ ਭਗਤੀ ਕਰਨੀ। ਲੋਕ ਦੱਸਦੇ ਨੇ ਉਸ ਵੇਲੇ ਦੇ ਕਿ ਅਜੀਬ ਅਜੀਬ ਕੌਤਕ ਦੇਖਣੇ ਇਹਨਾਂ ਦੇ, ਰੂਹਾਨੀ ਕੌਤਕ। ਤੋ ਉਹ ਫਿਰ ਸੰਤ ਬਾਬਾ ਦਲੀਪ ਸਿੰਘ ਡੁਮੇਲੀ ਦੀ ਯਾਦ ਵਿੱਚ ਉੱਥੇ ਉਹਨਾਂ ਨੇ ਫਿਰ ਇੱਕ ਸਥਾਨ ਬਣਾਇਆ ਜਿਹੜਾ ਭਗਤੀ ਅਤੇ ਸੰਗੀਤ ਅਤੇ ਵੈਦਗੀਰੀ, ਇਲਾਜ, ਟਰੀਟਮੈਂਟ ਅਤੇ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਸਿਨਫਾਂ ਦਾ ਕੇਂਦਰ ਬਣਿਆ, ਅੱਜ ਵੀ ਹੈ। ਸੰਤ ਦਲੀਪ ਸਿੰਘ ਡੁਮੇਲੀ ਵਾਲੇ ਜਦੋਂ ਬ੍ਰਹਮਲੀਨ ਹੋ ਗਏ, ਉਸ ਤੋਂ ਬਾਅਦ ਫਿਰ ਉੱਥੇ ਬਹੁਤ ਵੱਡਾ ਸਥਾਨ ਬਣ ਚੁੱਕਾ ਸੀ। ਉੱਥੇ ਫਿਰ ਦੋ ਮਹਾਂਪੁਰਖਾਂ ਨੇ ਚਾਰਜ ਸੰਭਾਲਿਆ। ਇੱਕ ਸਨ ਸੰਤ ਹਰਬੰਸ ਸਿੰਘ ਜੀ ਡੁਮੇਲੀ, ਜਿਹੜੇ ਸਰੀਰਕ ਤੌਰ 'ਤੇ ਤੁਰ ਨਹੀਂ ਸੀ ਸਕਦੇ, ਬੈਠ ਕੇ ਹੀ ਫੌੜੀਆਂ ਨਾਲ ਤੁਰਦੇ ਹੁੰਦੇ ਸਨ, ਪਰ ਉਹ ਜਿਹੜੀ ਵੈਦਗੀਰੀ ਹੈ ਜਾਂ ਦੇਸੀ ਇਲਾਜ ਪ੍ਰਣਾਲੀ ਹੈ, ਜੜੀਆਂ ਬੂਟੀਆਂ ਨਾਲ ਇਲਾਜ ਕਰਨਾ, ਉਹਦੇ ਬਹੁਤ ਮਾਹਰ ਸਨ ਔਰ ਤਕਰੀਬਨ ਉਹ ਫ੍ਰੀ ਦਵਾਈ ਦਿੰਦੇ ਹੁੰਦੇ ਸੀ। ਬੜਾ ਵੱਡਾ ਉਹਨਾਂ ਨੇ ਕੰਮ ਕੀਤਾ। ਉਸ ਤੋਂ ਬਾਅਦ ਉਹ ਇੰਗਲੈਂਡ ਚਲੇ ਗਏ, ਉੱਥੇ ਹੀ ਫਿਰ ਰਹੇ, ਮੁੜ ਕੇ ਵਾਪਸ ਨਹੀਂ ਆਏ। ਸ਼ਾਇਦ ਇੱਕ ਅੱਧੀ ਵਾਰੀ ਕਿਤੇ ਆਏ ਹੋਣ, ਜ਼ਿਕਰ ਨਹੀਂ ਮਿਲਦਾ, ਪਰ ਉੱਥੇ ਹੀ ਉਹ ਬ੍ਰਹਮਲੀਨ ਹੋਏ। ਇਹ ਫਿਰ ਡੇਰੇ ਦੀ, ਅਸਥਾਨ ਦੀ, ਇਸ ਮਹਾਨ ਮਰਕਜ਼ ਦੀ ਜਿਹੜੀ ਪੂਰੀ ਜ਼ਿੰਮੇਵਾਰੀ ਆ, ਉਹ ਫਿਰ ਨੌਜਵਾਨ, ਉਹ ਤਾਂ ਜਵਾਨੀ ਅਵਸਥਾ ਸੀਗੇ, ਸੰਤ ਸਰਵਣ ਸਿੰਘ ਜੀ ਦੇ ਮੋਢਿਆਂ 'ਤੇ ਆਣ ਪਈ। ਹੁਣ ਨਾਂ ਨਾਲ ਲੱਗਦਾ ਸੰਤ ਸਰਵਣ ਸਿੰਘ ਗੰਧਰਵ। ਗੰਧਰਵ ਕਿਹਨੂੰ ਕਹਿੰਦੇ ਨੇ? ਜਿਹੜੀ ਸੰਗੀਤਿਕ ਭਾਸ਼ਾ ਹੈ ਉਹਦੇ ਵਿੱਚ ਗਵੱਈਏ ਵੀ ਹੁੰਦੇ ਨੇ, ਰਾਗੀ, ਢਾਡੀ, ਪ੍ਰਚਾਰਕ, ਵਜੰਤਰੀ, ਪਰ ਗੰਧਰਵ ਉਹ ਲਫ਼ਜ਼ ਹੈ, ਉੱਤਮ ਲਫ਼ਜ਼, ਜਿਹੜਾ ਮਹਾਨ ਗਾਇਕਾਂ ਲਈ, ਸਾਧੇ ਹੋਏ ਗਲੇ ਵਾਲੇ ਔਰ ਜਿਨ੍ਹਾਂ ਦੇ ਸੰਗੀਤ ਵਿੱਚ ਰੂਹਾਨੀਅਤ ਝਲਕਦੀ ਹੈ, ਉਹਨਾਂ ਨੂੰ ਗੰਧਰਵ ਗਾਇਕ ਕਹਿੰਦੇ ਨੇ। ਇਹਨਾਂ 'ਚ ਰੂਹਾਨੀਅਤ ਵੀ ਹੁੰਦੀ ਹੈ, ਕੁਦਰਤ ਨਾਲ ਪਿਆਰ ਵੀ ਹੁੰਦਾ ਹੈ। ਇਹਨਾਂ ਦੀ ਰੁਚੀ ਜਿਹੜੀ ਸੀ ਉਹ ਸੰਗੀਤ ਵੱਲ ਸੀ ਅਤੇ ਇਹਨਾਂ ਦੀ ਰੁਚੀ ਨੂੰ ਦੇਖ ਕੇ ਹੀ ਬਾਬਾ ਹਰਬੰਸ ਸਿੰਘ ਜੀ ਨੇ ਅਤੇ ਹੋਰਨਾਂ ਨੇ ਇਹਨਾਂ ਨੂੰ ਫਿਰ ਸੰਗੀਤ ਵਾਲੇ ਪਾਸੇ ਲਾ ਦਿੱਤਾ। ਬੜੀ ਸਾਧਨਾ ਕੀਤੀ, ਆਵਾਜ਼ ਬੜੀ ਅੱਛੀ ਸੀ, ਸ਼ਖਸੀਅਤ ਬਹੁਤ ਪ੍ਰਭਾਵਸ਼ਾਲੀ ਸੀ, ਛੇ ਫੁੱਟ ਲੰਮਾ ਕੱਦ ਸੀ। ਮੈਨੂੰ ਬਹੁਤ ਵਾਰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ, ਮੈਂ ਅੱਗੇ ਚੱਲ ਕੇ ਦੱਸਾਂਗਾ। ਅਤੇ ਲੰਮਾ ਦਾੜਾ, ਕਾਲੀਆਂ ਐਨਕਾਂ, ਚਿੱਟੀ ਪੱਗ, ਲੰਮਾ ਚੋਲਾ ਅਤੇ ਪੁਰਾਣੀ ਜਿਹੜੀ ਘੜੀ ਹੁੰਦੀ ਸੀ ਉਹ ਇੱਥੇ ਜੇਬ 'ਚ ਪਾ ਕੇ ਰੱਖਦੇ ਹੁੰਦੇ ਸੀ ਅਤੇ ਖੁੰਡੀ ਨਾਲ ਆਪ ਹੀ ਤੁਰ ਲੈਂਦੇ ਸੀ। ਦੇਖੋ, ਸੰਗੀਤ ਵਿੱਚ ਇੰਨੇ ਪ੍ਰਵੀਨ ਹੋਏ ਕਿ ਪਹਿਲਾਂ ਗ੍ਰੈਜੂਏਸ਼ਨ ਕੀਤੀ ਮਿਊਜ਼ਿਕ ਦੀ, ਫਿਰ ਪੋਸਟ ਗ੍ਰੈਜੂਏਸ਼ਨ ਕੀਤੀ M A first class first, ਫਿਰ ਉਸ ਤੋਂ ਬਾਅਦ ਇਹ ਤਾਂ ਕੀਤੀ ਵੋਕਲ ਦੀ, ਗਾਇਨ ਦੀ, ਉਸ ਤੋਂ ਬਾਅਦ ਫਿਰ ਵਾਦਨ ਵਾਲੇ ਪਾਸੇ ਚਲੇ, ਸਾਜ਼ਾਂ ਵਾਲੇ। ਫਿਰ ਸਤਾਰ ਦੀ ਬੜੀ ਸਿੱਖਣ ਦੀ ਲਗਨ ਸੀ। ਫਿਰ ਕੋਈ ਛੋਟਾ ਮੋਟਾ ਉਸਤਾਦ ਨਹੀਂ ਚੁਣਿਆ। ਕੌਣ ਨਹੀਂ ਜਾਣਦਾ ਪੰਡਿਤ ਰਵੀ ਸ਼ੰਕਰ ਦਾ ਨਾਂ? ਪੰਡਿਤ ਰਵੀ ਸ਼ੰਕਰ ਅਤੇ ਉਸਤਾਦ ਵਿਲਾਇਤ ਖਾਨ ਸਾਹਿਬ, ਉਸਤਾਦ ਅਬਦੁਲ ਹਲੀਮ ਜਾਫਰ। ਇਹਨਾਂ ਵਿੱਚੋਂ ਪੰਡਿਤ ਰਵੀ ਸ਼ੰਕਰ ਜੀ ਵਰਲਡ ਫੇਮਸ, ਜਿਹੜੇ ਅਮਰੀਕਾ 'ਚ ਜਾ ਕੇ ਸੈਟਲ ਹੋ ਗਏ ਸੀ। ਉਹਨਾਂ ਦੀ ਸ਼ਾਗਿਰਦੀ ਕੀਤੀ ਬੰਬੇ ਜਾ ਕੇ। ਉਹ ਪਹਿਲੇ ਪਹਿਲਾਂ ਤਾਂ ਆਮ ਖਾਸ ਨੂੰ ਉਹ ਕਿਸੇ ਨੂੰ ਸ਼ਾਗਿਰਦ ਬਣਾਉਂਦੇ ਨਹੀਂ ਸੀ। ਜਦੋਂ ਉਹਨਾਂ ਨੇ ਰੁਚੀ ਦੇਖੀ, ਗੁਣ ਦੇਖਿਆ, ਅੰਦਰ ਝਾਤ ਮਾਰੀ ਅਤੇ ਇਹੋ ਜਿਹੇ ਮਹਾਨ ਕਲਾਕਾਰ ਕਿਤੇ ਸਿੱਝੇ ਕੀਤੇ ਬਖਸ਼ਿਸ਼ ਕਰਦੇ ਨੇ, ਉਹਨਾਂ ਨੇ ਬੜੀ ਖੁਸ਼ੀ ਨਾਲ ਥਾਪੜਾ ਦੇ ਕੇ ਉਹਨਾਂ ਨੂੰ ਆਪਣੇ ਕੋਲ ਟਿਕਾ ਲਿਆ ਅਤੇ ਉੱਥੇ ਰਹਿ ਕੇ ਬੰਬੇ ਉਹਨਾਂ ਤੋਂ ਫਿਰ ਵੋਕਲ ਦੀ ਜਿਹੜੀ ਆ ਉਹ ਤਾਂ ਪਹਿਲਾਂ ਕੀਤੀ ਸੀ, ਇੰਸਟਰੂਮੈਂਟਲ ਦੀ ਵੀ ਜਿਹੜੀ ਫਸਟ ਕਲਾਸ ਪਾਸ ਕੀਤੀ ਡਿਗਰੀ। ਇਸ ਤਰ੍ਹਾਂ ਡਬਲ ਐਮ ਏ ਉਹਨਾਂ ਨੂੰ ਕਹਿੰਦੇ ਸਨ, ਸੰਤ ਸਰਵਣ ਸਿੰਘ ਜੀ ਗੰਧਰਵ ਡੁਮੇਲੀ ਵਾਲੇ, ਡਬਲ ਐਮ ਏ ਸੰਗੀਤ। ਉਸ ਤੋਂ ਬਾਅਦ ਇੱਥੇ ਆ ਕੇ ਉਹਨਾਂ ਨੇ ਫਿਰ ਬਹੁਤ ਸਰਗਰਮੀ ਨਾਲ ਵਿਕਾਸ ਕੀਤਾ। ਸਾਲ ਬਾਅਦ ਸੰਤ ਦਲੀਪ ਸਿੰਘ ਜੀ, ਵੱਡੇ ਸੰਤਾਂ ਦੀ ਬਰਸੀ ਮਨਾਈ ਜਾਂਦੀ ਹੈ। ਜਦੋਂ ਅਸੀਂ ਗਏ ਸੀ, ਸਕੂਲ 'ਚ ਪੜ੍ਹਦੇ ਸੀ, ਅਸੀਂ ਪੰਜ ਚਾਰ ਮੁੰਡੇ ਸਾਈਕਲ ਚੁੱਕੇ ਤੇ ਚਲੇ ਗਏ ਸ਼ਾਮ ਜਿਹੇ ਨੂੰ। ਜੋੜ ਮੇਲਾ ਰਾਤ ਨੂੰ ਵੀ ਤਿੰਨ ਦਿਨ ਚੱਲਦਾ ਸੀ। ਉਦੋਂ ਸੰਤ ਬਾਬਾ ਹਰਬੰਸ ਸਿੰਘ ਵੀ ਇੱਥੇ ਹੀ ਸੀਗੇ, ਉਹਨਾਂ ਦੇ ਵੀ ਦਰਸ਼ਨ ਹੋਏ। ਉਹ ਇੱਧਰ ਰਹਿੰਦੇ ਸਨ ਖੱਬੇ ਪਾਸੇ ਅਤੇ ਸੱਜੇ ਪਾਸੇ ਸੰਤ ਬਾਬਾ ਸਰਵਣ ਸਿੰਘ ਜੀ ਗੰਧਰਵ। ਸਾਨੂੰ ਕਹਿੰਦੇ, ਭਾਈ ਕਿੱਥੋਂ ਆਏ? ਅਸੀਂ ਕਿਹਾ ਜੀ ਜਲੰਧਰ ਛਾਉਣੀ ਦੇ ਲਾਗੇ ਛਾਗੇ ਦੇ ਪਿੰਡ ਢਿਲਵਾਂ, ਧੰਨੋ ਵਾਲੀ, ਹੋਰ ਇੱਧਰ ਫੁਰਲੀ ਵਾਲਾ। ਕਹਿੰਦੇ ਅੱਛਾ, ਰਹਿਣਾ ਹੁਣ? ਅਸੀਂ ਕਿਹਾ ਜੀ ਰਹਿਣਾ। ਕਹਿੰਦੇ ਪਹਿਲਾਂ ਤਾਂ ਇਹਨਾਂ ਨੂੰ ਦੇਖੋ ਕਿੰਨਾ ਪਿਆਰ ਕਰਦੇ ਸੀ। ਕਹਿੰਦੇ ਪਹਿਲਾਂ ਤਾਂ ਇਹਨਾਂ ਨੂੰ ਕਮਰੇ ਦਿਓ, ਇੱਕ ਚੀਰਾ ਲਓਗੇ? ਅਸੀਂ ਕਿਹਾ ਜੀ ਪੰਜ ਚਾਰ ਮੁੰਡੇ ਅਸੀਂ ਦੋਸਤ ਹਾਂ ਆਪਸ ਵਿੱਚ, ਹਮ ਜਮਾਤੀ। ਅਸੀਂ ਉੱਥੇ ਰਹਿ ਕੇ ਢਾਡੀ ਦਰਬਾਰ ਰਾਤ ਨੂੰ ਹੋਇਆ, ਬਹੁਤ ਕਮਾਲ ਦਾ।
ਇੱਕ ਰਾਤ ਢਾਡੀ ਦਰਬਾਰ ਹੁੰਦਾ ਹੁੰਦਾ ਸੀ। ਫਿਰ ਸਾਨੂੰ ਕਹਿੰਦੇ ਪ੍ਰਸ਼ਾਦਾ ਪਾਣੀ ਛਕ ਕੇ, ਅਤੇ ਉਦੋਂ ਇੱਕ ਰਵਾਇਤ ਹੁੰਦੀ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਜਿਹੜਾ ਚੱਲਦਾ ਸੀ, ਉਹਦੇ ਨਾਲ ਜਪਜੀ ਸਾਹਿਬ ਦਾ ਪਾਠ ਵੀ ਰੀਲ ਦੇ ਉੱਤੇ ਰੱਖ ਕੇ ਗੁਟਕਾ 'ਤੇ ਉਹ ਚੱਲਦਾ ਸੀ। ਕਹਿੰਦੇ ਰੌਲਾ ਲਾਓ ਇੱਥੇ ਵਾਰੀ ਵਾਰੀ, ਤੁਹਾਡਾ ਜੀਵਨ ਵੀ ਸਫਲ ਹੋਵੇ, ਬਾਣੀ ਪੜ੍ਹੋ। ਲਓ ਜੀ, ਉੱਥੇ ਫਿਰ ਆਨੰਦ ਮਾਣਿਆ। ਸਵੇਰੇ ਫਿਰ ਬਹੁਤ ਵੱਡਾ ਫਾਈਨਲ ਜਿਹੜਾ ਦੀਵਾਨ ਲੱਗਦਾ, ਉਹਦੇ ਵਿੱਚ ਤਾਂ ਪਾਰਾਵਾਰੀ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ। ਉਹ ਅਸੀਂ ਨਜ਼ਾਰਾ ਦੇਖਿਆ। ਪਰ ਖੈਰ ਉਦੋਂ ਸਕੂਲ 'ਚ ਹੀ ਪੜ੍ਹਦੇ ਸੀ, ਐਨ ਡੀ ਵਿਕਟਰ ਸਕੂਲ ਦੇ ਅੰਦਰ ਛਾਉਣੀ, ਸਾਰੇ ਅਸੀਂ ਉੱਥੋਂ ਦੇ ਸੀ। ਅਸੀਂ ਫਿਰ ਸਾਨੂੰ ਸਾਰਿਆਂ ਨੂੰ ਲਗਨ ਸੀ, ਕਿਸੇ ਨੂੰ ਢਾਡੀ ਕਲਾ ਦੀ, ਕਿਸੇ ਨੂੰ ਕਿਸੇ ਦੀ। ਉੱਥੇ ਪਹਿਲਾਂ ਤਾਂ ਢਾਡੀ ਲੱਗੇ, ਨਿਰਵੈਰ ਸਿੰਘ, ਸ਼ੰਕਰ ਸਿੰਘ ਬੰਬ, ਬੜੇ ਤਗੜੇ ਢਾਡੀ ਸਨ ਦੁਆਬੇ ਦੇ। ਉਹਨਾਂ ਨੇ ਫਿਰ ਜਦੋਂ ਗਾਇਆ ਨਾ ਕਿ ਵਾਰ ਇੰਜ ਨਹੀਂ, ਇਹ ਇੰਜ ਗਾਈ, ਵਾਰ ਗਾ ਕੇ ਉਹਨਾਂ ਨੇ ਰੰਗ ਬੰਨ੍ਹਤਾ। ਰਾਤ ਨੂੰ ਢਾਡੀ ਦਰਬਾਰ ਹੋਇਆ ਹੀ, ਉਹਨਾਂ ਨੇ ਦੂਜੇ ਦਿਨ ਗਾਇਆ। ਫਿਰ ਹੋਰ ਕੁਝ ਸਰਮੌਰ ਢਾਡੀਆਂ ਨੇ ਗਾਇਆ, ਤਰਲੋਚਨ ਸਿੰਘ ਝੰਡੇਰ ਹੁੰਦੇ ਸਨ, ਬੜੇ ਵਧੀਆ। ਫਿਰ ਉਦੋਂ ਤਾਂ ਹੱਦ ਹੀ ਹੋ ਗਈ, ਜਦੋਂ ਉਦੋਂ ਹਾਲੇ ਉੱਠੇ ਹੀ ਸੀ, ਪਰ ਬਾਅਦ ਵਿੱਚ ਉਹ ਕੁੱਲ ਦੁਨੀਆ 'ਚ ਮਕਬੂਲ ਹੋਏ ਭਾਈ ਦਿਲਬਾਗ ਸਿੰਘ, ਗੁਲਬਾਗ ਸਿੰਘ, ਪਿੰਡ ਬੋਦਣਾ, ਜ਼ਿਲ੍ਹਾ ਹੁਸ਼ਿਆਰਪੁਰ, ਰਬਾਬੀ, ਭਾਈ ਮਰਦਾਨੇ ਦੇ ਖਾਨਦਾਨ 'ਚੋਂ। ਉਹਨਾਂ ਦੋਨਾਂ ਭਰਾਵਾਂ ਨੇ ਜੋ ਗਾਇਆ, ਉਹ ਤਾਂ ਭਰ ਜਵਾਨੀ ਸਨ, ਕਿਆ ਕਮਾਲ ਦਾ। ਫਿਰ ਉਸ ਵੇਲੇ ਤਾਂ ਮੇਲਾ, ਜੋੜ ਮੇਲਾ ਸਿਖਰਾਂ 'ਤੇ ਪਹੁੰਚ ਗਿਆ, ਜਦੋਂ ਅਨਾਉਂਸ ਹੋਇਆ ਕਿ ਸੰਤ ਬਾਬਾ ਫਤਿਹ ਸਿੰਘ ਜੀ, ਜਿਹੜੇ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਨ, ਅਤੇ ਸੰਤ ਬਾਬਾ ਚਰਨ ਸਿੰਘ ਜੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ, ਇਹ ਆ ਰਹੇ ਨੇ ਕੁਝ ਮਿੰਟਾਂ ਵਿੱਚ। ਲਓ ਜੀ, ਬੜੀ ਸੰਗਤ ਨੂੰ ਖੁਸ਼ੀ ਹੋਈ, ਮਾਂ ਤੇ ਉਤਸ਼ਾਹ ਵੱਧ ਗਿਆ, ਇੰਤਜ਼ਾਰ ਕਰਨ ਲੱਗੇ। ਸੰਤ ਜੀ ਆਏ, ਸਟੇਜ 'ਤੇ ਬੈਠੇ, ਕੁਝ ਸਮਾਂ ਕੀਰਤਨ ਸਰਵਣ ਕੀਤਾ, ਫਿਰ ਬੋਲੇ। ਫਿਰ ਸੰਗਤਾਂ ਨੇ ਕਿਹਾ ਜੀ ਸ਼ਬਦ ਸੁਣਾਓ, ਕਿਉਂਕਿ ਨਾਨਕ ਨਾਮ ਜਹਾਜ਼ ਵਿੱਚ ਉਹਨਾਂ ਦਾ ਸ਼ਬਦ ਰਿਕਾਰਡ ਹੋ ਚੁੱਕਾ ਹੈ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਤਾਂ ਉਹਨਾਂ ਨੇ ਇਹ ਸ਼ਬਦ ਪੜ੍ਹਿਆ, ਬੜੀ ਮੈਂ ਕਹਿੰਦਾ ਜੀ ਸਮਾਂ ਬਚ ਗਿਆ। ਇੱਕ ਫਿਰ ਉਹਨਾਂ ਨੇ ਸੰਗਤ ਨੇ ਫਿਰ ਫਰਮਾਇਸ਼ ਕੀਤੀ ਜੀ ਤੁਸੀਂ ਇੱਕ ਸ਼ਬਦ ਪੜ੍ਹਦੇ ਹੁੰਦੇ ਹੋ, ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਕਿੱਕਰ ਸਿੰਘ ਜਿਹੜੇ ਬਾਅਦ 'ਚ ਮੈਂਬਰ ਪਾਰਲੀਮੈਂਟ ਬਣੇ, ਸੰਤ ਫਤਿਹ ਸਿੰਘ ਦੇ ਡਰਾਈਵਰ ਹੁੰਦੇ ਸਨ। ਦੇਖੋ ਕੀੜਾ ਥਾਪ ਦੇ ਪਾਤਸ਼ਾਹੀ। ਫਿਰ ਸੰਤਾਂ ਨੇ ਕਿਹਾ ਵੀ ਇਹਨੂੰ ਐਮ ਪੀ ਬਣਾਉਣਾ, ਬਣਾਤਾ ਕਿੱਕਰ ਸਿੰਘ। ਉਹ ਤਬਲਾ ਵਜਾਉਂਦਾ ਹੁੰਦਾ ਸੀ ਨਾਲ, ਉਹਨੇ ਤਬਲਾ ਵਜਾਇਆ। ਇਸ ਤਰ੍ਹਾਂ ਉਹ ਵੀ ਯਾਦ ਹੈ।
ਅਖੀਰ ਵਿੱਚ ਫਿਰ ਸੰਤਾਂ ਨੇ ਆਪ ਥੋੜ੍ਹਾ ਜਿਹਾ ਸਮਾਂ ਕੀਰਤਨ ਕੀਤਾ। ਹੁਣ ਮੈਂ ਦੱਸਾਂ ਕਿ ਕੀਰਤਨ ਕਲਾ ਦੇ ਨਾਲ ਨਾਲ ਉਹ ਜਿਹੜਾ ਸੀ ਨਾ ਸਿਖਾਉਣ ਦਾ ਕੰਮ ਉਹ ਬਿਨਾਂ ਕਿਸੇ ਫੀਸ ਲਏ ਦੇ ਕਰਦੇ ਸੀ, ਉੱਥੇ ਸਗੋਂ ਰੱਖਦੇ ਸੀ। ਬੜੇ ਬੜੇ ਲਾਇਕ ਉਹਨਾਂ ਦੇ ਸੱਜਣ ਸਿੰਘ ਰਾਗੀ ਬਹੁਤ ਮਸ਼ਹੂਰ ਹੋਏ ਨੇ, ਉਹ ਉਹਨਾਂ ਦੇ ਸ਼ਾਗਿਰਦ। ਭਾਈ ਬੰਤਾ ਸਿੰਘ ਜੀ ਜਿਹੜੇ ਜਿਹਨਾਂ ਨੂੰ ਪ੍ਰਾ- ਪੰਜਾਬ ਸਰਕਾਰ ਨੇ ਸ਼੍ਰੋਮਣੀ ਰਾਗੀ ਦਾ ਅਵਾਰਡ ਦਿੱਤਾ, ਔਰ ਹਰਿਮੰਦਰ ਸਾਹਿਬ ਉਹਨਾਂ ਨੇ ਬੜਾ ਲੰਮਾ ਸਮਾਂ ਬਤੌਰ ਹਜ਼ੂਰੀ ਰਾਗੀ ਬਹੁਤ ਨਾਮਣਾ ਖੱਟਿਆ, ਚੜ੍ਹਾਈ ਕਰਕੇ ਕੁਝ ਸਾਲ ਪਹਿਲਾਂ, ਉਹ ਵੀ ਉਹਨਾਂ ਦੇ ਸ਼ਾਗਿਰਦ। ਹੋਰ ਬੜੇ ਕਲਾਕਾਰ ਉਹਨਾਂ ਨੇ ਤਿਆਰ ਕੀਤੇ ਇੰਸਟਰੂਮੈਂਟਲ ਦੇ ਅਤੇ ਵੋਕਲ ਦੇ। ਫਿਰ ਮੇਰੇ ਨਾਲ ਕੁਛ ਪਿਆਰ ਬਣ ਗਿਆ। ਅਸੀਂ ਜਦੋਂ ਉੱਨੀ ਸੌ ਸਤੱਤਰ 'ਚ ਆਪਣੇ ਪਿੰਡ ਕੀਰਤਨ ਦਰਬਾਰਾਂ ਦਾ ਸਿਲਸਿਲਾ ਸ਼ੁਰੂ ਕੀਤਾ, ਕਲਾਸੀਕਲ ਕੀਰਤਨ ਦਰਬਾਰਾਂ ਦਾ, ਅਤੇ ਮੈਂ ਆਪ ਗਿਆ। ਉਦੋਂ ਮੈਂ ਕਾਲਜ ਸੀ। ਮੈਂ ਕਿਹਾ ਜੀ ਬੇਨਤੀ ਕਰਨ ਆਇਆ ਵੀ ਆਪ ਜੀ ਐਤਕੀ ਹਾਜ਼ਰੀ ਭਰੋ। ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ, ਕਹਿੰਦੇ ਆਵਾਂਗੇ, ਸਮਾਂ ਦੱਸ ਦਿਓ। ਮੈਂ ਕਿਹਾ ਜੀ ਇੰਨੇ ਵਜੇ, ਜਦੋਂ ਆਪ ਆ ਜਾਓ ਉਦੋਂ ਹੀ ਸਮਾਂ। ਆਏ ਜੀ। ਸੰਤਾਂ ਨੇ ਸਭ ਤੋਂ ਪਹਿਲਾਂ ਤਾਂ ਰਾਗ ਵਿੱਚ ਸ਼ਬਦ ਪੜ੍ਹਿਆ ਜੋ ਪਰੰਪਰਾ ਹੈ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਤੂਰ, ਨਾਨਕ ਸ਼ਰਨ ਤੁਹਾਰੀਆ ਪੇਖੋ ਸਦਾ ਦੂਰ। ਨਾਲ ਉਹਨਾਂ ਦੇ ਤਬਲਾ ਵਜਾਇਆ, ਬਹੁਤ ਵੱਡੇ ਵਜੰਤਰੀ ਸਨ ਪ੍ਰੋਫੈਸਰ ਰਣਜੀਤ ਸਿੰਘ ਰਬਾਬੀ, ਉਹਨਾਂ ਨੇ, ਅਤੇ ਭਾਈ ਬੰਤਾ ਸੋਹਣੀ ਉਹਦੇ ਨਾਲ ਸੀ ਵਾਦੀ ਦੇ, ਜਿਹੜੇ ਫਿਰ ਬਾਅਦ ਦਰਬਾਰ ਸਾਹਿਬ ਲੱਗੇ। ਫਿਰ ਉਹਨਾਂ ਨੇ ਇੱਕ ਐਸਾ ਸਾਜ਼ ਵਜਾ ਕੇ ਦਿਖਾਇਆ। ਦੇਖੋ ਸੰਤ ਜੀ ਸਤਾਰ, ਹਾਰਮੋਨੀਅਮ ਤਾਂ ਆਮ ਸਾਜ਼ ਹੀ ਗਿਣਿਆ ਜਾਂਦਾ ਨਾ, ਸਤਾਰ, ਤਬਲਾ, ਵਾਇਲਨ, ਬੈਂਜੋ ਅਤੇ ਸੁਰਮੰਡਲ, ਸੰਤੂਰ ਅਤੇ ਪਿਆਨੋ ਇਤਿਆਦਿਕ ਸਾਜ਼ਾਂ ਨੂੰ ਵਜਾਉਣ ਦੇ ਮਾਹਰ ਸਨ। ਬਾਂਸਰੀ ਬੜੀ ਅੱਛੀ ਵਜਾਉਂਦੇ ਸਨ, ਪਰ ਕਿਤੇ ਕਿਤੇ ਟਿਕੀ ਰਾਤ ਕਹਿੰਦੇ ਕਈ ਵਾਰੀ ਲੋਕਾਂ ਨੂੰ ਬਾਂਸਰੀ ਸੁਣਨ ਨੂੰ ਮਿਲਦੀ, ਕਿੱਥੇ ਵੱਜਦੀ ਜੀ? ਸੰਤਾਂ ਦੇ ਡੇਰੇ। ਤੋ ਉਹਨਾਂ ਨੇ ਕਿਹਾ ਵੀ ਜਲ ਲਿਆਓ। ਉਹ ਮੇਰੇ ਤਾਏ ਦਾ ਪੁੱਤ ਭਰਾ ਗਿਆਨ ਸਿੰਘ ਉੱਠਿਆ, ਨੇੜੇ ਘਰ ਸੀ, ਉਹ ਪਾਣੀ ਦੀ ਬਾਲਟੀ ਲੈ ਕੇ ਆਇਆ ਪਿੱਤਲ ਦੀ। ਉਹ ਸੰਤਾਂ ਨੇ ਫਿਰ ਪਿਆਲੇ ਕੱਢੇ, ਇੱਕ ਸਭ ਤੋਂ ਸੈਂਟਰ 'ਚ ਵੱਡਾ ਪਿਆਲਾ, ਪ੍ਰੋਪੋਰਸ਼ਨੇਟਲੀ ਫਿਰ ਉਦੋਂ ਛੋਟਾ, ਫਿਰ ਉਦੋਂ ਛੋਟਾ, ਫਿਰ ਉਦੋਂ ਛੋਟਾ, ਇੱਦਾਂ ਇੱਕ ਤਿੰਨ ਇੱਧਰ, ਤਿੰਨ ਇੱਧਰ, ਇੱਕੋ ਜਿਹੇ ਆਇਡੈਂਟੀਕਲ।
ਉਹਨਾਂ 'ਚ ਫਿਰ ਪਾਣੀ ਪਾਇਆ। ਦੇਖੋ ਕਿੰਨੀ ਕਲਾ ਹੈ। ਉਹ ਫਿਰ ਸਟਿਕ, ਦੋ ਸਟਿਕਾਂ ਲਈਆਂ ਉਹਨਾਂ ਦੇ ਹੱਥ 'ਚ, ਉਹ ਵੀ ਚੀਨੀ ਦੀਆਂ, ਚੀਨੀ ਦੇ ਪਿਆਲੇ ਸਨ। ਪਾਣੀ ਪਾ ਲਿਆ, ਟਕਾ ਲਏ ਅਤੇ ਕਿਹਾ ਕਿ ਇਹ ਸਾਜ਼ ਨੂੰ ਕਿਹਾ ਜਾਂਦਾ ਜਲ ਤਰੰਗ। ਅਸੀਂ ਪਹਿਲੀ ਵਾਰੀ ਸੁਣਿਆ ਅਤੇ ਦੇਖਿਆ। ਲੋਕ ਹੈਰਾਨ ਵੀ ਵੱਜੂ ਕਿੱਦਾਂ। ਜਦੋਂ ਫਿਰ ਤਬਲਾ ਨਾਲ ਸ਼ੁਰੂ ਹੋਇਆ ਅਤੇ ਸੰਤਾਂ ਨੇ ਧੁਨ ਵਜਾਈ ਅਤੇ ਇੱਕ ਧੁਨ ਫਿਰ ਹੋਰ ਸੰਗਤ ਦੀ ਫਰਮਾਇਸ਼ 'ਤੇ ਵਜਾਈ। ਸੰਗਤ ਇੰਨੀ ਨਿਹਾਲ ਹੋਈ, ਯਾਨੀ ਜਲ ਤਰੰਗ, ਕਿ ਇਹਦਾ ਮਤਲਬ ਜਦ ਪਾਣੀ ਦੇ ਵਿੱਚ ਢੀਹ ਮਾਰੀਏ ਨਾ, ਆਵਾਜ਼ ਆਉਂਦੀ ਹੈ, ਜਲ ਤੇ ਤਰੰਗ ਜੋ ਜਲ ਹੀ ਵਿਖੇ ਸਮਾਏ। ਇੱਦਾਂ ਲੱਗਾ ਕਿ ਆਨੰਦ ਦੇ ਸਮੁੰਦਰ ਵਿੱਚ ਤਾਰੀ ਲਾ ਰਹੇ ਹਾਂ। ਬਹੁਤ ਯਾਨੀ ਉਹ ਜੋੜ ਮੇਲਾ ਸੰਤਾਂ ਨੇ ਬਹੁਤ ਹੀ ਜਿਵੇਂ ਕਹੀਏ ਇੱਕ ਪ੍ਰਭਾਵ ਛੱਡ ਕੇ ਗਏ ਉਹ, ਜਿਹੜਾ ਸਦਾ ਲੋਕ ਯਾਦ ਕਰਦੇ। ਇੱਕ ਸਾਡੇ ਪਿੰਡ ਦੇ ਦੋ ਬਜ਼ੁਰਗ ਹੁੰਦੇ ਸੀ, ਚਾਚਾ ਲੱਛੂ, ਅਤੇ ਉਸੇ ਪਿੰਡ 'ਚੋਂ ਆ ਕੇ ਸਾਡੇ ਪਿੰਡ ਵਸਿਆ ਨਿਰੰਜਨ ਸਿੰਘ, ਇਹਨੂੰ ਨਜੂ ਕਹਿੰਦੇ ਹੁੰਦੇ, ਨਜੂ ਅਮਲੀ। ਗੱਲ ਬੜੀ ਫੁਰਦੀ ਸੀ ਉਹਨਾਂ ਨੂੰ, ਉਹ ਨਜੂ ਨੂੰ ਅਤੇ ਦੋਨਾਂ ਨੂੰ ਫੁਰਦੀ ਸੀ, ਸੰਗੀਤ ਦੇ ਵੀ ਰਸੀਏ ਸੀ। ਉਹ ਕਹਿੰਦੇ ਮੈਨੂੰ ਗੱਲ ਸੁਣੋ, ਉਹਨਾਂ ਨੂੰ ਪਤਾ ਤਾਂ ਲੱਗੇ ਨਾ। ਕਹਿੰਦੇ ਪਿਤਾ ਜੀ ਵੀ ਮੇਰੇ ਕੋਲ ਬੈਠੇ ਸੀ। ਉਹ ਕਹਿੰਦੇ ਜੀ ਅਸੀਂ ਸੰਤਾਂ ਦੇ ਡੇਰੇ ਚੱਲ ਗਏ ਗੰਧਰਵ ਸਾਹਿਬ ਦੇ, ਤਾਂ ਉੱਥੇ ਇਹ ਗੰਧਰਵ ਲਕਬ ਉਹਨਾਂ ਨੂੰ ਪੰਡਿਤ ਰਵੀ ਸ਼ੰਕਰ ਜੀ ਨੇ ਦਿੱਤਾ ਸੀ ਕਿ ਤੁਸੀਂ ਗੰਧਰਵ ਰਾਗੀ ਹੋ, ਇਹ ਵੀ ਮਾਣ ਵਾਲੀ ਗੱਲ ਹੈ। ਉਹ ਕਹਿੰਦੇ ਜੀ ਅਸੀਂ ਸਾਨੂੰ ਜਲ ਪਾਣੀ ਛਕਾਇਆ, ਉਹ ਤੋਂ ਬਾਅਦ ਕਹਿੰਦੇ ਅਸੀਂ ਦੇਖੀ ਜਾਈਏ ਪਰ ਸੰਤ ਬੈਠੇ ਆ, ਇੱਕ ਲੱਕੜ ਦਾ ਕਹਿੰਦੇ ਤਾਣ ਤੰਬੂਰਾ ਜਿਹਾ ਖੜ੍ਹਾ ਕੀਤਾ ਆ, ਉਹ 'ਤੇ ਇੱਦਾਂ ਇੱਦਾਂ ਕਹਿੰਦੇ ਉਂਗਲਾਂ ਫੇਰੀ ਜਾਣ ਅਤੇ ਉਹ ਗੱਲ ਜਾਣੀ ਵਧੀਆ ਕਰਦਾ ਸੀ ਨਾ ਨਜੂ, ਚਾਚਾ ਨਜੂ ਅਮਲੀ। ਕਹਿੰਦਾ ਜੀ ਸਾਨੂੰ ਤਾਂ ਕੋਈ ਸਮਝ ਨਾ ਆਵੇ, ਝਿਆਉ ਮਿਆਉ ਝਿਆਉ ਮਿਆਉ ਝਿਆਉ ਮਿਆਉ ਦੀ ਆਵਾਜ਼ ਆਈ। ਮੈਂ ਹੱਸ ਪਿਆ, ਮੈਂ ਕਿਹਾ ਉਹ ਤਾਨਪੂਰਾ ਉਹਨੂੰ ਕਹਿੰਦੇ ਆ, ਬੇਸਿਕ ਸਾਜ਼ ਹੈ, ਬਹੁਤ ਔਖਾ ਸੁਰ ਕਰਨਾ, ਕਈ ਕਈ ਸਾਲ ਲੱਗ ਜਾਂਦੇ। ਅੱਜ ਅੱਜ ਕੱਲ੍ਹ ਤਾਂ ਮੈਨੂਅਲ ਬਣ ਗਿਆ ਨਾ, ਇਲੈਕਟ੍ਰੋਨਿਕ, ਪਹਿਲੇ ਸੁਰ ਹੁੰਦਾ, ਬਿਜਲੀ ਦੇ ਨਾਲ ਕਨੈਕਟ ਕਰ ਦਿਓ, ਆਪਣੇ ਆਪ ਸੁਰ ਜਿੱਦਾਂ ਮਰਜ਼ੀ ਕਰ ਲਓ, ਸ਼ਬਦ ਦੇ ਅਨੁਸਾਰ, ਆਵਾਜ਼ ਦੇ ਮੋੜ ਦੇ ਅਨੁਸਾਰ। ਪਰ ਜਿਹੜਾ ਮੈਨੂਅਲ ਤਾਨਪੂਰਾ ਜਿ ਜਿਹਦੇ ਨਾਲ ਰੇਡੀਓ 'ਤੇ ਟੈਸਟ ਹੁੰਦਾ, ਆਲ india ਰੇਡੀਓ 'ਤੇ ਹਾਲੇ ਵੀ ਜਿਹੜਾ ਕਿਸੇ ਸੰਗੀਤਕਾਰ ਦਾ ਟੈਸਟ ਹੁੰਦਾ, ਉਹਦੀ ਪਰਖ ਹੁੰਦੀ ਹੈ, ਉਹਦੀ ਚੋਣ ਹੁੰਦੀ ਆ, ਉਹ ਲੱਕੜ ਦੇ ਤਾਨਪੂਰੇ ਨਾਲ ਹੁੰਦੀ ਆ। ਉਹ ਵਾਰ-ਵਾਰ ਉਹ ਉਹਦੇ ਵਿੱਚੋਂ ਤੁਸੀਂ ਦੇਖੋ ਜਦੋਂ ਤਾਨਪੂਰਾ ਹੁੰਦਾ ਨਾ ਨਾਲ, ਚਾਹੇ ਹੋਰ ਸਾਜ਼ ਵੀ ਹੁੰਦੇ ਆ, ਨਜ਼ਾਰਾ ਹੀ ਵੱਖਰਾ ਹੁੰਦਾ। ਬੇਸਿਕ ਸਾਜ਼ ਆ, ਬਹੁਤ ਪੁਰਾਣਾ ਕਦੀਮੀ ਸਾਜ਼।
ਉਹ ਜ਼ਰੂਰ ਨਾਲ ਰੱਖਦੇ ਸਨ। ਮੈਂ ਕਿਹਾ ਉਹ ਸਾਜ਼ ਆ, ਉਹਨੂੰ ਤਾਨਪੁਰਾ ਕਹਿੰਦੇ। ਅੱਛਾ, ਕਿ ਸਾਨੂੰ ਤਾਂ ਵੀ ਪਤਾ ਨਹੀਂ ਸੀ। ਮੈਂ ਕਿਹਾ ਉਹ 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 ਫਿਰ ਬੇਸਿਕ ਜਿਹੜੀ ਆ, ਬੇਸਿਕਸ ਜਿਹੜੇ ਉਹਨਾਂ ਨੂੰ ਲੈ ਕੇ ਚੱਲਦੇ। ਕਹਿੰਦੇ ਸੰਗੀਤ ਉਹਨਾਂ ਜਿੰਨਾ ਚਿਰ ਤਾਨਪੁਰੇ ਨਾਲ ਨਹੀਂ ਕੋਈ ਗਾ ਸਕਦਾ, ਓਨਾ ਚਿਰ ਤਾਂ ਰੇਡੀਓ ਵਾਲੇ ਪਾਸ ਹੀ ਨਹੀਂ ਕਰਦੇ, ਅਤੇ ਟੈਲੀਵਿਜ਼ਨ ਵਾਲੇ, ਦੂਰਦਰਸ਼ਨ ਵਾਲੇ ਉਹਨੂੰ ਲੈਂਦੇ ਜਿਹੜਾ ਰੇਡੀਓ ਤੋਂ ਪਾਸ ਹੋਵੇ। ਇਸ ਤਰ੍ਹਾਂ ਸੰਤ ਸਰਵਣ ਸਿੰਘ ਜੀ ਨੇ ਦੇਸ਼ ਵਿਦੇਸ਼ ਵਿੱਚ ਬਹੁਤ ਚੱਕਰ ਵੀ ਲਾਏ, ਸੰਗਤਾਂ ਉਹਨਾਂ ਨੂੰ ਬੁਲਾਉਂਦੀਆਂ ਰਹੀਆਂ, ਕੀਰਤਨ ਸਰਵਣ ਕਰਾਉਂਦੇ ਰਹੇ। ਫਿਰ ਉਹਦੀ ਵੱਡੀ ਦੇਣ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਜਦੋਂ ਗੁਰਮਤਿ ਸੰਗੀਤ ਵਿਭਾਗ ਖੋਲ੍ਹਿਆ, ਉਹਨਾਂ ਨੇ ਕੁਝ ਨਾਯਾਬ ਰਿਕਾਰਡਿੰਗਸ ਜਾਂ ਇਹੋ ਜਿਹਾ ਕੰਮ ਆਰਕਾਈਵਸ ਦੇ ਤੌਰ ਦੇ ਉੱਤੇ ਸਾਂਭਣ ਲਈ ਆਉਣ ਵਾਲੀਆਂ ਨਸਲਾਂ ਲਈ ਉਹ ਆਰੰਭਿਆ। ਇੱਥੇ ਭਾਈ ਅਵਤਾਰ ਸਿੰਘ, ਗੁਰਚਰਨ ਸਿੰਘ ਦੀਆਂ ਲਿਖੀਆਂ ਕਿਤਾਬਾਂ, ਦਿੱਲੀ ਵਾਲੇ ਰਾਗੀ ਉਹਨਾਂ ਦੀਆਂ, ਪ੍ਰੋਫੈਸਰ ਤਾਰਾ ਸਿੰਘ ਦੀਆਂ, ਉੱਥੇ ਸੰਤ ਸਰਵਣ ਸਿੰਘ ਜੀ ਗੰਧਰਵ ਨੇ ਦੋ ਕਿਤਾਬਾਂ ਭਾਰਤੀ ਸ਼ਾਸਤਰੀ ਸੰਗੀਤ 'ਤੇ ਇੱਕ ਗੁਰਮਤਿ ਸੰਗੀਤ 'ਤੇ ਇਹ ਲਿਖੀਆਂ। ਬਹੁਤ ਵਧੀਆ ਕਿਤਾਬਾਂ ਨੇ। ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਆਪਣੇ ਕੋਰਸਾਂ ਵਿੱਚ ਲਾਈਆਂ, ਪ੍ਰਸਕ੍ਰਾਈਬ ਕੀਤੀਆਂ ਔਰ ਉਹ ਬਕਾਇਦਾ ਉੱਥੋਂ ਮਿਲਦੀਆਂ ਨੇ। ਗੁਰਮਤਿ ਰੀਤ ਰਤਨਾਵਲੀ ਇੱਕ ਕਿਤਾਬ ਹੈ, ਦੂਸਰੀ ਕਿਤਾਬ ਦਾ ਮੈਨੂੰ ਨਾਂ ਇਸ ਵੇਲੇ ਯਾਦ ਨਹੀਂ। ਦੋ ਕਿਤਾਬਾਂ ਉਹਨਾਂ ਦੀਆਂ ਲਿਖੀਆਂ ਹੋਈਆਂ ਨੇ ਔਰ ਉਹਦੀਆਂ ਰਿਕਾਰਡਿੰਗਸ ਵੀ ਉੱਥੇ ਸਾਂਭੀਆਂ ਹੋਈਆਂ ਨੇ। ਫਿਰ ਜਦੋਂ ਸੰਤ ਸੁੱਚਾ ਸਿੰਘ ਜੀ ਜਵੱਦੀ ਵਾਲਿਆਂ ਨੇ ਉੱਨੀ ਸੌ ਇਕਾਨਵੇਂ ਵਿੱਚ ਪਹਿਲੀ ਵਾਰੀ ਇੱਕ ਬਹੁਤ ਲਾਮਿਸਾਲ ਕਾਰਜ ਆਰੰਭਿਆ ਕਿ ਗੁਰਬਾਣੀ ਸਾਰੀ ਰਾਗਾਂ ਵਿੱਚ ਹੈ ਅਤੇ ਰਾਗਾਂ ਵਿੱਚ ਹੀ ਕੀਰਤਨ ਹੋਣਾ ਚਾਹੀਦਾ। ਚਾਰੇ ਦਿਨ ਉਹ ਪ੍ਰੋਗਰਾਮ ਉੱਨੀ ਸੌ ਇਕਾਨਵੇਂ ਵਿੱਚ ਰਾਗਾਂ 'ਚ ਹੋਇਆ, ਹੁਣ ਤੱਕ ਵੀ ਹੁੰਦਾ ਆ ਰਿਹਾ ਔਰ ਹੁੰਦਾ ਰਹੇਗਾ। ਸੰਤ ਅਮੀਰ ਸਿੰਘ ਜੀ ਹੁਣ ਉਹਨੂੰ ਅੱਗੇ ਪਰੰਪਰਾ ਨੂੰ ਚਲਾ ਰਹੇ ਨੇ। ਉੱਥੇ ਵੀ ਸੰਤ ਸਰਵਣ ਸਿੰਘ ਜੀ ਗੰਧਰਵ ਨੂੰ, ਕਿਉਂਕਿ ਮੈਂ ਸਟੇਜ ਸਕੱਤਰ ਸੀ, ਮੈਨੂੰ ਰੂਬਰੂ ਕਰਨ ਦਾ ਮੌਕਾ ਮਿਲਿਆ। ਉੱਥੇ ਵੀ ਉਹਨਾਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ, ਬਹੁਤ ਸਲਾਹਿਆ ਗਿਆ। ਸੰਤ ਸਰਵਣ ਸਿੰਘ ਗੰਧਰਵ ਬਹੁਤ ਸਾਦਾ ਤਬੀਅਤ ਦੇ ਮਾਲਕ ਸਨ। ਇੱਕ ਹੋਰ ਦੱਸਾਂ ਖੂਬੀ ਉਹਨਾਂ ਦੀ, ਕਿੰਨੀਆਂ ਖੂਬੀਆਂ ਦੱਸਾਂ। ਬਲਾਈਂਡ ਹੋਣ ਦੇ ਬਾਵਜੂਦ ਅੰਤਰੀਵ ਸੀ ਨਾ ਕੋਈ ਅੰਦਰ ਐਸੀ ਲੋਚਾ, ਅਤੇ ਉਸ ਲੋਚਾ ਨੂੰ ਫਲ ਪੈਂਦਾ ਫਿਰ ਜੇ ਸੱਚਾਈ ਹੋਵੇ, ਰੂਹਾਨੀਅਤ ਹੋਵੇ। ਉਹ ਕਹਿੰਦੇ ਵੀ ਹਸਤ ਰੇਖਾ ਦੇ ਬਹੁਤ ਮਾਹਰ ਸਨ। ਇਹਨੂੰ ਪਿੰਡਾਂ 'ਚ ਬੁੜੀਆਂ ਕਹਿੰਦੀਆਂ ਭਾਂਡੇ ਨੂੰ ਹੱਥ ਦਿਖਾਉਣਾ। ਉਹ ਹੱਥਾਂ ਦੀਆਂ ਲਕੀਰਾਂ ਅਤੇ ਇਸ ਤਰ੍ਹਾਂ ਨਾ ਆਹ ਜਿਹੜੀਆਂ ਸਾਡੀਆਂ ਲਕੀਰਾਂ ਹੁੰਦੀਆਂ ਨੇ, ਇਹਨਾਂ 'ਤੇ ਆਪਣੀ ਉਂਗਲ ਦੀ ਛੋਹ ਨਾਲ, ਇਸ ਉਂਗਲ ਦੀ ਛੋਹ ਨਾਲ ਇਹ ਸਾਰਾ ਕੁਝ ਦੇਖ ਕੇ ਉਹ ਦੱਸ ਦਿੰਦੇ ਸਨ ਕਿ ਤੁਹਾਡਾ ਆਹ ਆਉਣ ਵਾਲੇ ਸਮੇਂ ਵਿੱਚ ਹੋਣ ਵਾਲਾ ਹੈ, ਇਸ ਤਰ੍ਹਾਂ ਤੁਸੀਂ ਤੁਹਾਨੂੰ ਚੱਲਣਾ ਚਾਹੀਦਾ, ਇਸ ਤਰ੍ਹਾਂ ਤੁਸੀਂ ਚੱਲੋ। ਕੋਈ ਵਹਿਮ ਨਹੀਂ ਕਹਿੰਦੇ ਇਹ, ਕੋਈ ਕਿਸੇ ਨੂੰ ਮੈਂ ਕੁਰਾਹੇ ਨਹੀਂ ਪਾਉਂਦਾ, ਇਹ ਇੱਕ ਵਿੱਦਿਆ ਆਪਣੇ ਆਪ 'ਚ। ਇਹਦੇ ਬੜੇ ਮਾਹਰ ਸਨ। ਸਾਦਾ ਜ਼ਿੰਦਗੀ ਸੀ, ਵਧੀਆ ਗੱਡੀ ਰੱਖਣੀ। ਇੱਕ ਬੀਬੀ ਜੀ ਨੇ ਅਖੀਰ ਤੱਕ ਉਹਨਾਂ ਦੀ ਸੇਵਾ ਕੀਤੀ ਨਿਸ਼ਕਾਮ, ਕਿਉਂਕਿ ਸੇਵਕ ਦੀ ਲੋੜ ਹੁੰਦੀ ਹੈ, ਸੇਵਾਦਾਰ ਤਾਂ ਹੋਰ ਵੀ ਨਾਲ ਰਹਿੰਦੇ ਸਨ। ਆਏ ਗਏ ਲਈ ਲੰਗਰ। ਫੇਰ ਵੱਡੀ ਗੱਲ ਜਿਹੜੀ ਰਹਿ ਨਾ ਜਾਵੇ, ਵਿੱਦਿਆ ਦੇ ਪਸਾਰ ਲਈ ਆਪਣੇ ਗੁਰੂ ਸੰਤ ਬਾਬਾ ਦਲੀਪ ਸਿੰਘ ਡੁਮੇਲੀ ਵਾਲਿਆਂ ਦੀ ਯਾਦ ਵਿੱਚ ਦੋਨਾਂ ਸੰਤਾਂ ਨੇ, ਸੰਤ ਬਾਬਾ ਹਰਬੰਸ ਸਿੰਘ ਜੀ ਨੇ ਵੀ ਤੇ ਸੰਤ ਬਾਬਾ ਸਰਵਣ ਸਿੰਘ ਜੀ ਗੰਧਰਵ ਨੇ ਮਿਲ ਕੇ ਉੱਦਮ ਕਰਕੇ ਉਸ ਇਲਾਕੇ ਵਿੱਚ ਵਿੱਦਿਆ ਦੀ ਬੜੀ ਲੋੜ ਸੀ, ਖਾਸ ਤੌਰ 'ਤੇ ਕੁੜੀਆਂ ਨੂੰ ਵਿੱਦਿਆ ਨਹੀਂ ਸੀ। ਇੱਕ ਕੋਐਡ ਕਾਲਜ ਸ਼ੁਰੂ ਕੀਤਾ, ਸੰਤ ਬਾਬਾ ਦਲੀਪ ਸਿੰਘ ਖਾਲਸਾ ਕਾਲਜ ਡੁਮੇਲੀ, ਜ਼ਿਲ੍ਹਾ ਕਪੂਰਥਲਾ 'ਚ ਪੈਂਦਾ ਡੁਮੇਲੀ ਪਿੰਡ। ਤੋ ਉਹ ਕਾਲਜ ਬੜੀ ਸਫਲਤਾ ਨਾਲ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਚੱਲ ਰਿਹਾ ਅਤੇ ਬਹੁਤ ਬਹੁਤ ਹੋਣਹਾਰ ਸ਼ਖਸੀਅਤਾਂ ਉੱਥੋਂ ਨਿਕਲੀਆਂ ਨੇ, ਜਿਨ੍ਹਾਂ ਨੇ ਬੜੇ ਕੰਮ ਕੀਤੇ। ਤੋ ਇਹ ਉਹਨਾਂ ਦੀ ਜ਼ਿੰਦਗੀ ਪਰਉਪਕਾਰੀ, ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਨ ਮਿਲਾਏ। ਬੰਦਗੀ ਵੀ ਕਰਦੇ ਸਨ ਅਤੇ ਸੰਗੀਤ ਵੀ ਸੀ, ਆਪਣਾ ਵੈਦਗੀਰੀ ਵੀ ਸੀ ਅਤੇ ਹਸਤ ਰੇਖਾ ਦਾ ਗਿਆਨ ਵੀ ਸੀ। ਇੱਕ ਦਿਨ ਉਹ ਮੈਨੂੰ ਮਿਲੇ ਸ਼ਾਮ ਜਿਹੇ ਨੂੰ। ਉਦੋਂ ਮੈਂ ਭਾਰਤ ਸਰਕਾਰ ਦਾ ਪ੍ਰੈਸ ਅਫਸਰ ਸੀ ਜਲੰਧਰ ਪ੍ਰੈਸ ਇਨਫੋਰਮੇਸ਼ਨ ਬਿਊਰੋ 'ਚ। ਉਹ ਬੀਬੀ ਜੀ ਨਾਲ ਸਨ ਅਤੇ ਸੰਤ ਜੀ ਸਨ ਅਤੇ ਇੱਕ ਡਰਾਈਵਰ ਸੀ। ਬੀਬੀ ਜੀ ਨਾਲ ਆਏ ਅਤੇ ਉਹ ਆ ਕੇ ਬਹਿ ਗਏ, ਕੁਛ ਉਦਾਸ ਜਿਹੇ ਸਨ, ਗੰਭੀਰ ਮੁਦਰਾ 'ਚ, ਅਤੇ ਪਰ ਜੋ ਸ਼ਖਸੀਅਤ ਦੇਖ ਕੇ ਸਾਰਾ ਹੀ ਦਫ਼ਤਰ ਦੇ ਜਿਹੜੇ ਉੱਥੇ ਉਸ ਕਮਰੇ ਸੀ ਸਾਰੇ ਉੱਠ ਕੇ ਖੜ੍ਹੇ ਹੋ ਗਏ ਵੀ ਏਡੀ ਵੱਡੀ ਸ਼ਖਸੀਅਤ, ਪਤਾ ਨਹੀਂ। ਬਾਅਦ 'ਚ ਫਿਰ ਮੈਂ ਦੱਸਿਆ ਕਿ ਜਦੋਂ ਬਾਹਰ ਆ ਗਏ ਅਤੇ ਮੈਂ ਕਿਹਾ ਮਹਾਰਾਜ ਮੈਂ ਤੁਹਾਨੂੰ ਖਿੜੇ ਹੀ ਦੇਖਿਆ ਸਦਾ, ਅੱਜ ਕੁਛ ਆਪ ਜੀ ਉਦਾਸ ਤੇ ਕਿਉਂ? ਉਹਨਾਂ ਨੇ ਫਿਰ ਜਿਹੜੇ ਮੈਨੂੰ ਬਚਨ ਕਹੇ, ਕਹਿੰਦੇ ਵੀ ਜਿੰਨੀ ਸਤਿਗੁਰ ਨੇ ਬਖਸ਼ਿਸ਼ ਕੀਤੀ ਉਹਦਾ ਮੈਂ ਕੋਟਾਨ ਕੋਟ ਸ਼ੁਕਰਾਨਾ ਕਰਦਾ। ਜੋ ਕੁਛ ਮੇਰੇ ਕੋਲੋਂ ਹੋ ਸਕਿਆ, ਪਤਾ ਨਹੀਂ ਕੁਦਰਤ ਉਹਨੂੰ ਉਹ ਆਪ ਬੁਲਾ ਰਹੀ ਸੀ, ਉਹਨਾਂ ਮੈਂ ਅੱਗੇ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਤੋਟ ਨਾ ਆਵੇ ਵੱਧ ਹੋ ਜਾਏ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਵੱਧ ਹੋ ਜਾਏ। ਗੁਰਬਾਣੀ ਤੋਂ ਕਰੇ ਇਹ ਗੁਣਾ ਹੈ ਤੇ ਸਾਂਝ ਕੀਜੇ ਗੁਣਾ ਕੇਰੀ। ਉਹ ਕਹਿੰਦੇ ਦਾਤ ਵੰਡੋ, ਆਪਣੇ ਕੋਲ ਰੱਖੋ ਨਾ, ਇਹ ਵੰਡਦਿਆਂ ਵੱਧਦੀ ਹੈ। ਕਹਿੰਦੇ ਪਰ ਸਾਡਾ ਉਹ ਸਤਿਕਾਰ ਕੌਮ ਨੇ ਨਹੀਂ ਕੀਤਾ ਜਿਹਦੇ ਅਸੀਂ ਸ਼ਾਇਦ ਹੱਕਦਾਰ ਸੀ। ਬਸ ਇਹ ਉਹਨਾਂ ਦੇ ਆਖਰੀ ਬਚਨ ਮੇਰੇ ਨਾਲ। ਤੇ ਤੀਸਰੇ ਇੱਕ ਦਿਨ ਇਹ ਬਹੁਤ ਇੱਕ ਹਿਰਦੇ ਵਲੂੰਧਰਨ ਵਾਲੀ ਖਬਰ ਮਿਲੀ ਕਿ ਸੰਤ ਬਾਬਾ ਸਰਵਣ ਸਿੰਘ ਜੀ ਗੰਧਰਵ, ਮਹਾਨ ਰਾਗੀ, ਮਹਾਨ ਸੰਗੀਤਕਾਰ, ਮਹਾਨ ਤਤਵੇਤਾ, ਮਹਾਨ ਵਿਦਵਾਨ, ਪ੍ਰਕਾਂਡ ਵਿਦਵਾਨ ਪੰਥ ਪੰਥ ਦੇ ਸੰਗੀਤ ਦੇ ਤੇ ਉੱਚੀ ਸੁੱਚੀ ਕਹਿਣੀ ਤੇ ਕਰਨੀ ਵਾਲੇ ਇਸ ਫਾਨੀ ਜਹਾਨ ਤੋਂ ਕੂਚ ਕਰ ਗਏ। ਹੁਣ ਉਹਨਾਂ ਦੀ ਥਾਂ ਤੇ ਸੰਗੀਤ ਦਾ ਪ੍ਰਵਾਹ ਉਸੇ ਤਰ੍ਹਾਂ ਚੱਲਦਾ। ਸੰਤ ਬਾਬਾ ਜੋਗਿੰਦਰ ਸਿੰਘ ਜੀ ਡੁਮੇਲੀ ਵਾਲੇ, ਉਹ ਵੀ ਨੇਤਰਹੀਣ ਨੇ, ਬੜੇ ਰਾਗਾਂ ਦੇ ਮਾਹਰ, ਉਹਨਾਂ ਅਨੰਦਪੁਰ ਸਾਹਿਬ ਡੇਰਾ। ਸੰਤ ਬਾਬਾ ਪ੍ਰੀਤਮ ਸਿੰਘ ਜੀ ਇੱਥੇ ਡੁਮੇਲੀ ਰਹਿ ਕੇ ਸੇਵਾ ਨਿਭਾ ਰਹੇ ਨੇ, ਤਾਂ ਉਹ ਕੁੰਭ ਉਸੇ ਤਰ੍ਹਾਂ ਹੀ ਹੈ। ਪਰ ਉਹਨਾਂ ਦੀ ਜਿਹੜੀ ਦੇਖੋ ਨਾ, ਇੱਕ ਵਿਅਕਤੀ ਵਿਸ਼ੇਸ਼ ਦੀ ਖਾਸ ਆਪਣੀ ਅਹਿਮੀਅਤ ਹੁੰਦੀ ਹੈ, ਜੋ ਉਹ ਉਹ ਹੈ ਉਹ ਉਹੀ ਹੁੰਦਾ ਹੈ, ਉਹਦੀ ਥਾਂ ਕੋਈ ਹੋਰ ਨਹੀਂ ਲੈ ਸਕਦਾ। ਪਰ ਉਹਨਾਂ ਦੇ ਮੈਨੂੰ ਤਸੱਲੀ ਇਸ ਗੱਲ ਦੀ ਹੈ ਕਿ ਉਹਨਾਂ ਦੇ ਮਿਸ਼ਨ ਨੂੰ ਉਹਨਾਂ ਦੇ ਸ਼ਾਗਿਰਦ ਅਤੇ ਉਹਨਾਂ ਦੇ ਅੱਗੋਂ ਜਿਹੜੇ ਪੈਰੋਕਾਰ ਨੇ ਉਹ ਪੂਰੀ ਸ਼ਿੱਦਤ ਨਾਲ, ਇਮਾਨਦਾਰੀ ਨਾਲ ਅੱਗੇ ਤੋਰ ਰਹੇ ਨੇ। ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੋਂ ਪਹਿਲਾਂ ਜਿਹੜਾ ਕੀਰਤਨ ਦਰਬਾਰ, ਰਾਗ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਮੰਜੀ ਸਾਹਿਬ ਹੁੰਦਾ, ਉਹਦੇ ਵਿੱਚ ਵੀ ਹਰ ਸਾਲ ਸੰਤ ਸਰਵਣ ਸਿੰਘ ਜੀ ਗੰਧਰਵ ਨੂੰ ਉਚੇਚੇ ਤੌਰ 'ਤੇ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਜੀ ਉਦੋਂ ਦੇ ਹੈੱਡ ਗ੍ਰੰਥੀ ਉਹ ਬੁਲਾ ਕੇ ਅਤੇ ਵਿਚਕਾਰ ਜਿਹਾ ਸਮਾਂ ਦਿਆ ਕਰਦੇ ਸਨ ਤਾਂ ਕਿ ਸੰਗਤ ਨੂੰ ਆਨੰਦ ਆਵੇ। ਇਹ ਹੈ ਉਸ ਮਹਾਨ ਸੰਤ ਦੀ ਜੀਵਨੀ ਜਿਹਨੇ ਆਪਣੀ ਵਿਲੱਖਣ ਪੈੜਾਂ ਛੱਡਦਿਆਂ ਮੁੱਖ ਉਜਲਾ ਲੈ ਕੇ ਇਸ ਸੰਸਾਰ ਤੋਂ ਕੂਚ ਕੀਤਾ ਔਰ ਹਮੇਸ਼ਾ ਪ੍ਰੇਰਨਾ ਦਾ ਸਰੋਤ ਬਣੇ ਰਹਿਣਗੇ। ਅਸੀਂ ਇਸ ਐਪੀਸੋਡ ਰਾਹੀਂ ਸੰਤ ਸਰਵਣ ਸਿੰਘ ਜੀ ਗੰਧਰਵ ਡੁਮੇਲੀ ਵਾਲਿਆਂ ਨੂੰ ਸ਼ਰਧਾ ਦੇ ਫੁੱਲ, ਅਕੀਦਤ ਦੇ ਫੁੱਲ, ਸਤਿਕਾਰ ਦੇ ਫੁੱਲ ਭੇਟ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।